ਰੋਜ਼ ਵੇ ਜੇ।
ਇੱਕ ਸੀਨਰੀ ਪਾਸ ਹੁੰਦੀ ਆ ਤੇ ਦੂਜੀ ਸੀਨਰੀ ਅੱਖਾਂ ਮੂਹਰੇ ਆ ਜਾਂਦੀ ਆ, ਤੇ ਇੰਨੀਆਂ ਖੂਬਸੂਰਤ ਸੀਨਰੀਆਂ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਇਸ ਟਾਈਮ ਜਾ ਰਹੇ ਹਾਂ ਸੋਨਮਾਰਗ ਨੂੰ। ਸੋਨਮਾਰਗ ਨੂੰ ਜਾਣ ਵਾਲਾ ਰਸਤਾ ਇੰਨਾ ਕੁ ਜ਼ਿਆਦਾ ਪਿਆਰਾ ਨਾ, ਅਸੀਂ ਬਿਆਨ ਨਹੀਂ ਕਰ ਸਕਦੇ। ਜਾਂ ਸਵਿਮ ਵੀ ਕਰਦੇ ਆ, ਦੇਖੋ ਸਵਿਮ ਵੀ ਕਰਦੀਆਂ ਨੇ। ਪਾਣੀ ਵਗ ਰਿਹਾ, ਇੱਥੇ ਖੜ ਕੇ ਅਸੀਂ ਆਂਡੇ ਉਬਾਲਣ ਲੱਗੇ ਆ। ਦੇਖੋ ਬਰਫ਼ ਬਰਫ਼ ਇਕੱਠੀ ਕਰ ਕਰਕੇ ਬਰਫ਼ ਇਕੱਠੀ ਕਰ ਕਰਕੇ ਅਸੀਂ ਡੋਂਗਾ ਭਰਨ ਲੱਗੇ ਹੋਏ ਆ। ਕਹਿੰਦੇ ਬਰਫ਼ 'ਚ ਹੀ ਆਂਡੇ ਉਬਾਲਣੇ ਆ ਅੱਜ।
ਵਾਹਿਗੁਰੂ ਦਾ ਨਾਮ ਲੈ ਕੇ ਚੱਲ ਪਓ।
ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ ਅਸੀਂ ਘੁੰਮ ਕੇ ਆਏ ਸੀਗੇ ਗੁਲਮਾਰਗ ਤੇ ਵਾਪਸ ਆਪਣੇ ਹੋਟਲ ਦੇ ਵਿੱਚ ਆ ਗਏ ਸੀ, ਜਿਹੜਾ ਅਸੀਂ ਬੁੱਕ ਕੀਤਾ ਹੋਇਆ ਦੋ ਤਿੰਨ ਦਿਨਾਂ ਦਾ। ਤੇ ਅੱਜ ਅਸੀਂ ਜਾ ਰਹੇ ਹਾਂ ਸੋਨਮਾਰਗ ਵੱਲ ਨੂੰ।
ਯਾਰ ਗਿਆ
ਸੋਨਮਾਰਗ ਥੋੜਾ ਜਿਹਾ ਦੂਰ ਆ, ਇਸ ਲਈ ਥੋੜਾ ਜਲਦੀ ਨਿਕਲੇ। ਅੱਠ ਵਜੇ ਦਾ ਟਾਈਮ ਆ ਸਵੇਰ ਦਾ, ਤੇ ਤਿਆਰ ਤਿਉਰ ਹੋ ਕੇ ਅਸੀਂ ਨਿਕਲ ਚੁੱਕੇ ਹਾਂ ਇਸ ਟਾਈਮ।
ਦੱਸ ਦੇ ਜਾਣਾ ਕਿੱਧਰ ਨੂੰ ਆ।
ਤੇ ਇੱਕ ਗੱਲ ਹੋਰ ਮੋਸਟ ਇੰਪੋਰਟੈਂਟ, ਜੇ ਤੁਸੀਂ ਵਿੰਟਰ ਦੇ ਵਿੱਚ ਆਉਂਦੇ ਹੋ ਤਾਂ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆ ਸਕਦੀ ਹੈ, ਕਿਉਂਕਿ ਸਾਰੇ ਦਿਨ ਦੇ ਵਿੱਚ ਮਸਾਂ ਇੱਕ ਦੋ ਬਾਲਟੀਆਂ ਭਰ ਹੁੰਦੀਆਂ ਨੇ ਟੂਟੀ 'ਚ, ਇੰਨਾ ਕੀ ਪਾਣੀ ਆਉਂਦਾ, ਉਹਦੇ ਨਾਲ ਹੀ ਗੁਜ਼ਾਰਾ ਕਰ ਰਹੇ ਸੀ ਚਾਰ ਜਾਣੇ। ਸਟਰਗਲਿੰਗ ਲਾਈਫ ਆ ਥੋੜੀ ਜੀ।
ਇੱਕ ਇੱਕ ਵਾਰੀ ਜਾ ਸਕਦੇ ਬਸ।
ਹਾਂ ਬਸ, ਤੇ ਬਾਕੀ ਠੀਕ ਆ, ਉਦਾਂ ਕਮਰੇ ਸਹੀ ਨੇ। ਦਿਖਾਉਂਦੇ ਅੱਜ ਤੁਹਾਨੂੰ ਸੋਨਮਾਰਗ ਸਾਰਾ। ਅਸੀਂ ਅੱਜ ਛੇਤੀ ਨਿਕਲੇ ਆ ਕਿਉਂਕਿ ਸੋਨਮਾਰਗ ਦਾ ਰਸਤਾ ਜ਼ਿਆਦਾ, ਤੇ ਸਵੇਰੇ ਜਾਣ ਦਾ ਇੱਕ ਫਾਇਦਾ ਹੋਰ ਵੀ ਆ ਬਹੁਤ ਵੱਡਾ, ਇੱਥੇ ਟ੍ਰੈਫਿਕ ਨਹੀਂ ਹੈਗੀ। ਟਾਵੀਂ ਟੱਲੀ ਕੋਈ ਗੱਡੀ ਕੋਈ ਬੰਦਾ ਇੱਕ ਤਾਂ ਜਾ ਰਿਹਾ ਤੇ ਗੱਡੀ ਵੀ ਸਾਡੀ ਉੱਡੀ ਜਾ ਰਹੀ ਹੈ। ਨਹੀਂ ਕੱਲ ਅਸੀਂ ਥੋੜਾ ਲੇਟ ਹੋ ਗਏ ਸੀਗੇ ਤੇ ਸਾਨੂੰ ਜਾਮ ਦੇ ਵਿੱਚ ਥੋੜੀ ਦਿੱਕਤ ਪਰੇਸ਼ਾਨੀ ਹੋਈ, ਅੱਧਾ ਘੰਟਾ ਇੱਥੇ ਹੀ ਲੱਗ ਗਿਆ ਸ਼ਹਿਰ ਦੇ ਵਿੱਚ ਨਿਕਲਣ ਨੂੰ। ਅਸੀਂ ਆਪਣੇ ਰੂਮ ਦੇ ਕੋਲੋਂ ਲਗਭਗ ਪੱਚੀ ਕਿਲੋਮੀਟਰ ਗਾਂਹ ਆ ਗਏ ਤੇ ਸਾਹਮਣੇ ਦੇਖੋ ਪਲੇਨ ਸੜਕ ਤੋਂ ਗਾਂਹ ਵੱਡੇ ਵੱਡੇ ਪਹਾੜ ਨਜ਼ਰ ਆਉਣ ਲੱਗ ਗਏ। ਇੱਧਰ ਦੇਖੋ, ਉੱਧਰ ਦੇਖੋ, ਸੋਨਮਾਰਗ ਦਾ ਰਸਤਾ ਥੋੜਾ ਜਿਹਾ ਪੇਂਡੂ ਇਲਾਕਾ ਜਿਹਾ ਆਪਾਂ ਇੱਧਰ ਕਹਿ ਸਕਦੇ ਹਾਂ, ਆਪਾਂ ਸ਼ਹਿਰ ਤੋਂ ਕਾਫੀ ਬਾਹਰ ਆ ਗਏ ਇਸ ਟਾਈਮ। ਸਮੇਟ ਕਾਇਨਾਤ ਮੈਂ ਦੱਸਾਂ ਕਿਨੂੰ ਕਿਨੂੰ ਇਸ਼ਕੇ ਦੀ ਬਾਤ ਮੈਂ। ਸੋਨਮਾਰਗ ਨੂੰ ਜਾਣ ਵਾਲਾ ਰਸਤਾ ਵਾਕਈ ਬਹੁਤ ਜ਼ਿਆਦਾ ਖੂਬਸੂਰਤ ਹੈ। ਇੱਥੇ ਸਾਨੂੰ ਪ੍ਰਭ ਗਿੱਲ ਦਾ ਗਾਣਾ ਯਾਦ ਆਇਆ, ਵਾਹ ਖੁਦਾਇਆ ਕਿਆ ਨਜ਼ਾਰੇ, ਤੈਨੂੰ ਤੱਕੀਏ ਜੇ ਖਲੋ ਕੇ।
Kashmir ਬਹੁਤ ਹੀ ਜ਼ਿਆਦਾ ਪਿਆਰੀ ਜਗ੍ਹਾ ਤੇ ਆਲੇ ਦੁਆਲੇ ਪਹਾੜਾਂ ਤੇ ਬਰਫ਼ ਐਵੇਂ ਜੰਮੀ ਹੋਈ ਆ ਜਿੱਦਾਂ ਪਤਾ ਨਹੀਂ ਰੱਬ ਬੈਠਾ ਫਲੈਸ਼ ਲਾਈਟ ਔਨ ਕਰੀ ਬੈਠਾ ਹੋਵੇ।
ਹੂੰ
ਕੁਦਰਤ ਇੰਨੀ ਕੁ ਕੋਲੇ ਆ ਚੁੱਕੇ ਹਾਂ ਅਸੀਂ ਕੁਦਰਤ ਦੇ। ਤੇ ਉਧਰ ਦੂਰ ਜੇ ਤੁਸੀਂ ਨਜ਼ਰ ਪੈਂਦੀ ਹੋਵੇ, ਦਰਖਤਾਂ ਉੱਤੇ ਵੀ ਥੋੜੀ ਥੋੜੀ ਬਰਫ਼ ਨਜ਼ਰ ਆ ਰਹੀ ਆ, ਜਿਵੇਂ ਰੂੰ ਰੱਖੀ ਹੁੰਦੀ ਆ ਥੋੜੀ ਥੋੜੀ।
ਹੂੰ
ਬੜਾ ਹੀ ਪਿਆਰਾ ਸਕੂਨ ਭਰਿਆ ਪਲ ਇਸ ਟਾਈਮ ਅਸੀਂ ਦੇਖ ਰਹੇ ਹਾਂ। ਤੁਸੀਂ ਵੀ ਦੇਖ ਰਹੇ ਹੋ ਆਪਦੇ ਫੋਨ ਜਾਂ ਟੀਵੀ ਦੀ ਸਕਰੀਨ ਤੇ ਬੈਠੇ। ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਵਾਂਗੇ, ਜੁੜੇ ਰਹੋ ਵੀਡੀਓ 'ਚ।
ਪੂਜ ਵੀ ਜੀ।
ਇੱਕ ਸੀਨਰੀ ਪਾਸ ਹੁੰਦੀ ਆ ਤੇ ਦੂਜੀ ਸੀਨਰੀ ਅੱਖਾਂ ਮੂਹਰੇ ਆ ਜਾਂਦੀ ਆ। ਤੇ ਇੰਨੀਆਂ ਖੂਬਸੂਰਤ ਸੀਨਰੀਆਂ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਇਸ ਟਾਈਮ ਜਾ ਰਹੇ ਹਾਂ ਸੋਨਮਾਰਗ ਨੂੰ। ਸੋਨਮਾਰਗ ਨੂੰ ਜਾਣ ਵਾਲਾ ਰਸਤਾ ਇੰਨਾ ਕੁ ਜ਼ਿਆਦਾ ਪਿਆਰਾ ਨਾ, ਅਸੀਂ ਬਿਆਨ ਨਹੀਂ ਕਰ ਸਕਦੇ।
ਹੂੰ
ਤੁਸੀਂ ਦੇਖੋ, ਬਸ ਨਜ਼ਾਰੇ ਲਓ।
We don't have
ਅੱਖਾਂ ਸਾਹਮਣੇ ਹੋਰ ਚੀਜ਼ ਬਣਦੀ ਹੈ, ਸ਼ਾਇਦ ਫੋਨ ਤੇ ਵੀਡੀਓ ਤੇ ਹੋਰ ਬਣਦੀ ਹੋਵੇ, ਪਰ ਇਹੋ ਜਿਹਾ ਨਜ਼ਾਰਾ ਮੈਂ ਅੱਜ ਤੱਕ ਨਹੀਂ ਆਪਦੀ ਜ਼ਿੰਦਗੀ ਦੇ ਵਿੱਚ ਦੇਖਿਆ। ਕਿਆ ਖੂਬਸੂਰਤ ਨਜ਼ਾਰਾ ਯਾਰ।
Good.
ਇੱਕ ਸਾਈਡ ਪਾਣੀ ਵੀ ਚੱਲ ਰਿਹਾ, ਇੱਧਰ ਪਾਣੀ ਚੱਲ ਰਿਹਾ, ਬਰਫ਼ ਖੁਰ ਖੁਰ ਕੇ ਆ ਰਹੀ ਹੈ ਥੱਲੇ ਨੂੰ ਤੇ ਦਰਖਤਾਂ ਉੱਤੇ ਬਰਫ਼ ਥੋੜੀ ਥੋੜੀ ਨਜ਼ਰ ਵੀ ਆਉਣ ਲੱਗ ਗਈ ਇੱਥੇ। ਅੱਗੇ ਜਾ ਕੇ ਗਰਾਊਂਡ ਸੰਘਣੇ ਚਿੱਟੇ ਹੋ ਰਹੇ ਨੇ। ਪਹਿਲਾਂ ਕਿਤੇ ਕਿਤੇ ਬਰਫ਼ ਦੀ ਨਹੀਂ ਸੀ, ਚਿੱਟੀ ਸਿੱਧੀ ਸੀਗੀ ਤੇ ਇਸ ਟਾਈਮ ਦੇਖੋ ਆਲੇ ਦੁਆਲੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਪਿਆਰਾ ਤੇ ਮਨਮੋਹਕ ਵਿਊ ਬਣ ਰਿਹਾ ਯਾਰ। ਕਮਾਲ ਆ, ਕਮਾਲ ਦੀ ਕੁਦਰਤ ਆ ਯਾਰ।
ਉਹ ਬਾਈ, ਉਹ ਤੇ ਬੰਦੇ ਜਾ ਰਹੇ ਬਰਫ਼ ਦੇ ਵਿੱਚ।
ਇੱਥੇ ਸੋਨਮਾਰਗ ਦੀ ਐਂਟਰੀ ਹੈ, ਦੋ ਸੌ ਰੁਪਏ ਐਂਟਰੀ ਲੈਂਦੇ ਨੇ ਸੋਨਮਾਰਗ ਦੀ। ਤੇ ਉਹ ਦੇਖੋ ਸਾਹਮਣੇ ਸੋਨਮਾਰਗ ਦਾ ਗੇਟ ਆ ਗਿਆ, ਲਿਖਿਆ welcome to Sonamarg. ਦੇਖੋ ਕਮਾਲ ਦੀ ਕੁਦਰਤ ਆ ਯਾਰ। ਇੱਧਰ ਵੀ ਰਸਤਾ ਇੱਧਰ ਦੀ ਨਹੀਂ ਜਾਣਾ, ਪਰ ਜਿਹੜਾ ਗੇਟ ਬਣਿਆ ਹੋਇਆ ਆਪਾਂ ਉੱਧਰ ਦੀ ਜਾਵਾਂਗੇ। ਤੇ ਆਹ ਦੇਖੋ ਸਾਹਮਣੇ ਪਾਣੀ ਵੀ ਚੱਲ ਰਿਹਾ, ਬਰਫ਼ ਖੁਰ ਖੁਰ ਥੱਲੇ ਨੂੰ ਆ ਰਹੀ ਹੈ ਤੇ ਸਾਹਮਣੇ ਦੇਖੋ ਗੇਟ, ਆਪਾਂ ਗੇਟ ਕ੍ਰਾਸ ਕਰ ਰਹੇ ਹਾਂ ਤੇ ਇੱਧਰ ਪਾਣੀ ਤੇ ਉੱਪਰ ਉੱਚੇ ਉੱਚੇ ਪਹਾੜ। ਇਸ ਟਾਈਮ ਤਾਂ ਇਦਾਂ ਲੱਗ ਰਿਹਾ ਜਿਹੜੀਆਂ ਪੇਂਟਿੰਗਾਂ ਦੇਖ ਦੇਖ ਆਪਾਂ ਖੁਸ਼ ਹੁੰਦੇ ਸੀ, ਉਸ ਤੋਂ ਵੀ ਜ਼ਿਆਦਾ ਖੂਬਸੂਰਤ ਨਜ਼ਾਰਿਆਂ ਦੇ ਵਿੱਚ ਆ ਗਏ ਆ।
ਆਹ ਬੰਦੇ ਇੱਥੋਂ ਗਏ ਸੀ, ਆ ਦੇਖ।
ਕਮਾਲ ਆ ਯਾਰ ਕੁਦਰਤ ਨਾ। ਕਿੱਥੇ ਬੈਠੇ ਸੀਗੇ ਆਪਾਂ ਨਾ, ਕਿੱਥੇ ਬੈਠੇ ਆ ਆਪਾਂ, ਕੀ ਕਰੀ ਜਾਂਦੇ ਆ। ਦੁਨੀਆ ਬਹੁਤ ਸੋਹਣੀ ਆ, ਘੁੰਮੋ ਫਿਰੋ, ਦੇਖੋ, ਜਦੋਂ ਵੀ ਮੌਕਾ ਮਿਲਦਾ ਨਿਕਲ ਜਾਓ ਬਸ।
ਆ ਇੱਥੋਂ ਨਿਕਲਣੇ ਸੀ ਆਪਾਂ, ਜੇ ਉੱਥੇ ਉੱਪਰ ਉੱਪਰ ਹੀ ਚੱਲ ਜਾਂਦੇ ਨਾ। ਹੂੰ
ਸੋਨਮਾਰਗ ਰਹਿ ਗਿਆ ਤਿੰਨ ਕਿਲੋਮੀਟਰ ਤੇ ਇੱਥੇ ਆਉਣ ਦੀ ਸਾਰਿਆਂ ਨਾਲੋਂ ਵੱਡਾ ਪਲੱਸ ਪੁਆਇੰਟ ਇਹੀ ਹੈ ਕਿ ਤੁਹਾਨੂੰ ਸੜਕ ਤੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਹੂੰ
ਜਿੱਦਾਂ ਦੀ ਸੜਕ ਤੁਹਾਨੂੰ ਸਾਹਮਣੇ ਦਿਖ ਰਹੀ ਹੈ, ਸਿਰੇ ਤੋਂ ਲੈ ਕੇ ਸਿਰੇ ਤੱਕ ਇਦਾਂ ਦੀ ਹੀ ਆ। ਸੜਕ ਤੇ ਬਰਫ਼ ਨਹੀਂ ਹੈਗੀ, ਟਾਈਮ ਟੂ ਟਾਈਮ ਸਫਾਈ ਚੱਲਦੀ ਰਹਿੰਦੀ ਆ।
ਸਹੀ ਗੱਲ ਹੈ।
ਅਸੀਂ ਆਪਣੀ ਗੱਡੀ ਦੇ ਵਿੱਚ ਆ ਰਹੇ ਹਾਂ, ਸਾਨੂੰ ਹਾਲੇ ਤੱਕ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਈ।
ਕੁਛ ਵੀ ਨਹੀਂ ਆਇਆ।
ਬਾਕੀ ਅੱਗੇ ਜਾ ਕੇ ਹੋਰ ਦੇਖਦੇ ਹਾਂ ਕੀ ਬਣਦਾ।
ਇਹੀ ਜਾਣਾ ਆਪਾਂ ਇੱਥੇ ਕਿਤੇ ਬਹਿ ਜਾਣਾ ਪਹਾੜਾਂ ਦੇ ਵਿੱਚ।
ਦੇਖੋ ਰਾਸਤਾ ਸੋਨਮਾਰਗ ਦਾ। ਤੇ ਇੱਥੇ ਇੱਕ ਹੋਰ ਆ, ਜਿਹੜੀ ਫਿਲਮ ਬਜਰੰਗੀ ਭਾਈਜਾਨ ਸੀ, ਇੱਥੇ ਵੀ ਸ਼ੂਟਿੰਗ ਹੋਈ ਸੀ ਉਹਦੀ ਸੋਨਮਾਰਗ ਦੇ ਵਿੱਚ, ਤੇ ਉਹ ਦਿਖਾਵਾਂਗੇ ਤੁਹਾਨੂੰ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਧਰ ਬਣੀਆਂ ਹੋਈਆਂ ਨੇ, ਤੁਸੀਂ ਖਾ ਪੀ ਸਕਦੇ ਹੋ।
ਭੁੱਖ ਲੱਗੀ ਆ, ਨਾਲੇ ਕੁਝ ਖਾਣਾ ਵੀ ਆ ਯਾਰ।
ਤੇ ਇੱਧਰ ਨਾਲ ਕੁਝ ਵੀ ਤੁਸੀਂ ਚਾਹ ਪਾਣੀ, ਮੈਗੀ ਜਾਂ ਕੋਈ ਆਲੂ ਪਰਾਂਠਾ ਵਗੈਰਾ ਤੁਸੀਂ ਖਾ ਸਕਦੇ ਹੋ। ਦੇਖੋ ਸਾਹਮਣੇ ਸੂਰਜ ਤੇ ਪਹਾੜ ਤੇ ਦਰਖਤਾਂ ਤੇ ਪਈ ਹੋਈ ਬਰਫ਼ ਤੇ ਆਲੇ ਦੁਆਲੇ ਚਿੱਟਾ ਗਰਾਊਂਡ ਸੋਨਮਾਰਗ ਦਾ।
ਉਹ ਦੇਖੋ, ਚਲਾ ਰਿਹਾ, ਦੇਖ।
ਦੇਖੋ ਕਿੰਨਾ ਖੂਬਸੂਰਤ ਆਲੇ ਦੁਆਲੇ ਵਾਲਾ ਵਿਊ ਬਣ ਰਿਹਾ।
ਰਵੀ, ਉਹ ਦਿਖਾ ਓਏ, ਉਹ ਚਲਾਉਂਦਾ ਪਿਆ ਦੇਖ।
ਤੇ ਇੱਕ ਆ ਚਲਾ ਰਹੇ ਆ ਸਕੂਟਰ ਸਨੋ ਵਾਲਾ।
ਜਾਣਦੇ ਢਿੱਲੋਂ।
ਇਸ ਟਾਈਮ ਆਪਾਂ ਖੜੇ ਆ ਸੋਨਮਾਰਗ ਦੇ ਗਰਾਊਂਡ ਦੇ ਕੋਲ। ਦੇਖੋ ਆਲੇ ਦੁਆਲੇ ਵਾਲੇ ਸੋਨਮਾਰਗ ਦਾ ਵਿਊ, ਮੈਂ ਤੁਹਾਨੂੰ ਤਿੰਨ ਸੌ ਸੱਠ ਵਿਊ ਦਿਖਾਉਣਾ ਇੱਥੋਂ ਘੁੰਮ ਕੇ।
ਐਸਾ ਕਰੋ,
ਇਹ ਸਾਰਾ ਸੋਨਮਾਰਗ ਦਾ ਵਿਊ ਆ।
ਕਿੱਧਰ ਗਿਆ ਉਹ ਬੰਦਾ ਆਪਣਾ?
ਤੇ ਥੱਲੇ ਵੀ ਬਰਫ਼ ਜੰਮੀ ਹੋਈ ਆ, ਕਾਲੀ ਬਰਫ਼ ਆ ਤੇ ਤਿਲਕਣ ਆ, ਥੋੜਾ ਧਿਆਨ ਨਾਲ ਤੁਰਨਾ ਪੈਂਦਾ। ਤੇ ਇੱਧਰ ਦੇਖੋ ਹੋਟਲ ਵੀ ਬਣੇ ਹੋਏ ਨੇ ਰਹਿਣ ਵਾਸਤੇ। ਤੇ ਉਹ ਦੇਖੋ ਉੱਪਰ ਤੱਕ ਪਹਾੜਾਂ ਤੇ ਬਰਫ਼ ਜੰਮੀ ਹੋਈ ਆ। ਘੁੰਮ ਘੁੰਮ ਕੇ ਦੇਖੀਏ ਤਾਂ ਉਹ ਦੂਰ ਦੂਰ ਤੱਕ ਦਰਖਤਾਂ ਉੱਤੇ ਵੀ ਥੋੜੀ ਥੋੜੀ ਬਰਫ਼ ਨਜ਼ਰ ਆਉਂਦੀ ਆ। ਤੇ ਸਾਹਮਣੇ ਆਹ ਦੇਖੋ ਸੋਨਮਾਰਗ ਦਾ ਚਿੱਟਾ ਗਰਾਊਂਡ ਸੀ ਜਮਾਂ ਹੀ।
ग्राउंड के अभी नील घाटी पे जाओगे ना आप देखना।
ਇੱਥੇ ਰੁਕ ਕੇ ਅਸੀਂ ਚਾਹ ਕਰਾਉਣ ਲੱਗੇ ਹਾਂ, ਚਾਹ ਪੀਵਾਂਗੇ ਤੇ ਆ ਸ਼ਾਪ ਤੇ।
एक फीका, दो मीठे। ਦੋ ਦੋ ਨਹੀਂ, ਇੱਕ ਇੱਕ।
ਯਾਰ ਅਸੀਂ ਸਨੋ ਬਾਈਕ ਕੀਤੀ ਆ ਬੁੱਕ ਇੱਥੇ, ਹੁਣ ਸਨੋ ਬਾਈਕ ਤੇ ਜਾਵਾਂਗੇ, ਦੇਖਦੇ ਆ ਕਿੰਨਾ ਕੁ ਨਜ਼ਾਰਾ ਆਉਂਦਾ। ਕਹਿੰਦੇ ਉੱਪਰ ਤੱਕ ਲੈ ਕੇ ਜਾਣਗੇ ਆਪਾਂ ਨੂੰ ਚਾਰ ਜਣੇ। ਦੱਸਦੇ ਆ ਤੁਹਾਨੂੰ ਰੇਟ ਰੂਟ ਕੀ ਬਣਿਆ, ਉੱਪਰ ਜਾ ਕੇ ਗੱਲਬਾਤ ਕਰਦੇ ਆਪਾਂ। ਇਹ ਭਈਆ ਦੇ ਨਾਲ ਹਮ ਬੈਠੇ ਸਨੋ ਬਾਈਕ ਤੇ, ਦੇਖਣਾ ਕਿੰਨੇ ਮਜ਼ੇ ਆਤੇ ਹੈਂ। ਓਏ ਓਏ ਓ ਪ੍ਰਦੀਪ, ਪ੍ਰਦੀਪ, ਪ੍ਰਦੀਪ ਯਾਰ ਸਲਿੱਪ ਵੀ ਕਰਦੇ ਆ, ਦੇਖੋ ਸਲਿੱਪ ਵੀ ਕਰ ਰਹੀਆਂ ਨੇ। ਦੇਖੋ ਸਲਿੱਪ ਕਰ ਰਹੀ ਆ ਯਾਰ, ਹੁਣ ਸੈੱਟ ਕਰਦੇ ਆ ਉਹ ਬੰਦਾ ਉਤਰ ਕੇ। ਆਹ ਦੇਖ ਸਲਿੱਪ ਕਰ ਰਹੀ ਆ।
क्या करो सर ਮੋਇਆ।
ਆ ਗੱਡੀਆਂ ਵੀ ਆ ਰਹੀਆਂ ਨੇ, ਗੱਡੀਆਂ ਵੀ ਕਰਦੀਆਂ ਸਲਿੱਪ, ਪਰ ਜਾ ਰਹੀਆਂ ਨੇ। ਏ ਘੈਂਟ ਆ ਯਾਰ, ਇਹ ਕੰਫਰਟੇਬਲ ਆ, ਝਟਕੇ ਝੁਟਕੇ ਇੰਨੇ ਫੀਲ ਨਹੀਂ ਹੁੰਦੇ, ਆਰਾਮ ਨਾਲ ਤੁਸੀਂ ਕਰ ਸਕਦੇ ਇਹਦੇ ਤੇ ਆ ਕੇ। ਠੀਕ ਆ, ਬਾਅਦ ਬਾਅਦ ਸੌਦਾ ਇਹ ਸਹੀ ਆ। ਆ ਦੇਖੋ ਹੁਣ ਲੈ ਕੇ ਚੱਲੇ ਨੇ ਜਿੱਥੇ ਬਜਰੰਗੀ ਭਾਈਜਾਨ ਦੀ ਸ਼ੂਟਿੰਗ ਹੋਈ ਸੀ ਮੂਵੀ ਦੀ, ਇਹ ਉਹ ਰਾਹ ਉਧਰ ਨੂੰ ਜਾ ਰਹੇ ਨੇ। ਗੱਡੀਆਂ ਵੀ ਵੈਸੇ ਜਾ ਰਹੀਆਂ ਨੇ, ਦੇਖੋ ਸਾਹਮਣੇ ਸਵਿਫਟ ਆ ਰਹੀ ਹੈ ਇੱਕ। ਬਰਫ਼ ਦੇਖੋ, ਉਹ ਉੱਪਰ ਸੂਰਜ ਥੋੜਾ ਜਿਹਾ ਮੱਧਮ ਜਿਹਾ ਦਿਖਣ ਲੱਗ ਗਿਆ।
ਕਮਾਲ ਦਾ ਵਿਊ ਹੈ ਯਾਰ। Say hello, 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 hello. Snow bike ਤੇ ਆਉਂਦੇ ਆਉਂਦੇ ਸਾਨੂੰ ਲਗਭਗ ਦਸ ਕੁ ਮਿੰਟ ਲੱਗੇ ਨੇ। ਦਸ ਕੁ ਮਿੰਟ ਦੇ ਵਿੱਚ ਇੱਥੇ ਪਹੁੰਚ ਗਏ। ਪਤਾ ਨਹੀਂ ਕਿੰਨੇ ਕਿਲੋਮੀਟਰ ਕਹਿੰਦੇ, ਤਿੰਨ ਚਾਰ ਕਿਲੋਮੀਟਰ ਕਹਿੰਦੇ ਸੀ, ਹੁਣ ਪਤਾ ਨਹੀਂ ਕਿੰਨਾ ਕੁ ਹੋਊਗਾ। ਤੇ ਇੱਥੇ ਤੱਕ ਆਉਂਦੇ ਨੇ, ਇੱਥੇ ਖੜਾ ਕੇ ਖੜਾਤੇ ਤੇ ਇੱਥੇ ਹੁਣ ਖੜਾ ਕੇ ਦੁਬਾਰਾ ਅਸੀਂ ਘੁੰਮਾਂਗੇ ਤੇ ਵਾਪਸ ਦੇਖਦੇ ਹਾਂ ਕਿੰਨਾ ਚਿਰ ਇੱਥੇ ਟਾਈਮ ਸਪੈਂਡ ਕਰਦੇ ਹਾਂ, ਨਾਲ ਦੀ ਨਾਲ ਤੁਹਾਨੂੰ ਦੱਸਦੇ ਰਹਾਂਗੇ।
हाँ सर, ये बंद है ना। वेट कर, वेट करो सर, मैं बोलूँगा कैसे जाना फिर।
ਓਏ ਓਏ ਨਾ ਯਾਰ
वेट करो, वेट करो।
ਪ੍ਰਦੀਪ ਉਰੇ ਆ, ਫੋਨ ਫੜੀ।
इसके ऊपर इसको बैठा दो।
ਨਹੀਂ ਨਹੀਂ, ਇੱਥੇ ਇਹਨਾਂ ਨੇ ਇੱਕ ਗੇਟ ਰੱਖਿਆ ਹੋਇਆ ਤੇ ਥੱਲੇ ਦੀ ਝੁੱਕ ਕੇ ਆਉਣਾ ਪੈਂਦਾ, ਕਹਿੰਦੇ ਇਹ ਖੁੱਲਦਾ ਨਹੀਂ, ਹਰ ਬੰਦੇ ਨੂੰ ਇੱਥੇ ਹੀ ਆਉਣਾ ਪੈਂਦਾ, ਪਿੱਛੇ ਗੱਡੀਆਂ ਰੁਕਦੀਆਂ। ਤੇ ਇੱਧਰ ਦੇਖੋ, ਆਏ ਹਾਏ ਆਏ ਹਾਏ,
ਆਏ
ਕੀ ਬਾਤ ਹੈ ਨਾ, ਖੂਬਸੂਰਤ ਨਜ਼ਾਰੇ। ਬਸ ਆਪਣੇ ਪਿੱਛੇ ਤੁਸੀਂ ਦੇਖ ਰਹੇ ਹੋ ਸੋਨਮਾਰਗ ਦਾ ਗਰਾਊਂਡ, ਚਿੱਟੀ ਚਿੱਟੀ ਬਰਫ਼ ਬਹੁਤ ਸੋਹਣੀ ਲੱਗ ਰਹੀ ਹੈ।
ਕਿੱਦਾਂ?
ਕੱਲ ਗੁਲਮਾਰਗ ਗਏ ਸੀਗੇ ਤੇ ਇੰਨੀ ਜ਼ਿਆਦਾ ਬਰਫ਼ ਨਹੀਂ ਮਿਲੀ, ਤੇ ਇੱਥੇ ਦੇਖੋ ਕਿੰਨਾ ਨਜ਼ਾਰਾ, ਦਰਖਤਾਂ ਉੱਤੇ ਵੀ ਬਰਫ਼ ਪਈ ਹੋਈ ਆ। ਚੜ੍ਹਨਾ ਥੋੜਾ ਜਿਹਾ ਸੌਖਾ, ਪਰ ਬਰਫ਼ ਤੋਂ ਉਤਰਨ ਵੇਲੇ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਜਿਹੜੀ ਪੱਕੀ ਬਰਫ਼ ਆ ਉੱਥੇ ਜ਼ਿਆਦਾ ਫਿਸਲਣਾ, ਤੇ ਇਹ ਜੀ ਥੋੜੀ ਜਿਹੀ ਕੱਚੀ ਕੱਚੀ ਬਰਫ਼ ਆ, ਇਹਦੇ ਥੋੜਾ ਪੈਰ ਖੁੱਭ ਜਾਂਦਾ ਤੇ ਇੱਥੇ ਉਤਰਨਾ ਥੋੜਾ ਜਿਹਾ ਆਸਾਨ ਲੱਗਦਾ। ਆ ਅਸੀਂ ਬੂਟ ਲਏ ਨੇ ਸਨੋ ਵਾਲੇ, ਸੌ ਰੁਪਈਏ ਲਏ ਇੱਕ ਜਣੇ ਦਾ। ਤੇ ਆਪਾਂ ਗੱਲ ਕਰੀਏ ਉਹ ਤੇ ਆਪਾਂ ਗੱਲ ਕਰੀਏ ਸਨੋ ਬਾਈਕ ਦੀ। ਸਨੋ ਬਾਈਕ ਦਾ ਇਹ ਮੰਗ ਰਹੇ ਸੀ ਸੋਲਾਂ ਸੌ ਰੁਪਈਏ ਇੱਕ ਜਣੇ ਦਾ। ਬੜੀ ਤਕੜੀ ਬਾਰਗੇਨਿੰਗ ਕੀਤੀ, ਬਾਰਗੇਨਿੰਗ ਅਸੀਂ ਪੰਜ ਸੌ ਪੰਜ ਸੌ ਤੋਂ ਸਟਾਰਟ ਕੀਤੀ, ਕਰਦੇ ਕਰਾਉਂਦੇ ਥੱਲੇ ਆਏ ਸਾਢੇ ਛੇ ਸੌ ਤੇ ਗੱਲ ਮੁੱਕੀ। ਇੱਕ ਜਣੇ ਦਾ ਸਾਢੇ ਛੇ ਸੌ ਰੁਪਈਆ ਲਿਆ ਇਹਨਾਂ ਨੇ। ਘੋੜਿਆਂ ਨਾਲੋਂ ਜੇ ਤੁਸੀਂ ਸਨੋ ਬਾਈਕ ਤੇ ਆਉਂਦੇ ਹੋ ਸੇਫ ਹੋ। ਘੋੜੇ ਇੱਥੇ ਤਿਲਕਦੇ ਕਈ ਦੇਖੇ ਨੇ, ਸੱਟ ਲੱਗਣ ਦਾ ਕਾਫੀ ਖਤਰਾ। ਤੁਸੀਂ ਵੀ ਆਉਣਾ ਤਾਂ ਸਨੋ ਬਾਈਕ ਤੇ ਆਓ, ਕੰਫਰਟੇਬਲ ਆ, ਸੇਫ ਆ, ਆਓ ਤੇ ਨਜ਼ਾਰੇ ਲਓ। ਜਦੋਂ ਵੀ ਤੁਸੀਂ ਸਨੋ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਆਪਣੀਆਂ ਸਨਗਲਾਸਿਸ ਨਾਲ ਜ਼ਰੂਰ ਲੈ ਕੇ ਆਓ, ਕਿਉਂਕਿ ਬਰਫ਼ ਦੇ ਵਿੱਚ ਰਿਫਲੈਕਸ਼ਨ ਸਿੱਧੀ ਅੱਖਾਂ 'ਚ ਪੈਂਦੀ ਹੈ ਚਮਕ ਜਿਹੜੀ, ਤੇ ਐਨਕਾਂ ਤੁਹਾਡੇ ਕੋਲ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ, ਨਹੀਂ ਤੁਹਾਡੀਆਂ ਅੱਖਾਂ ਦੁਖਣਗੀਆਂ ਹੀ ਦੁਖਣਗੀਆਂ।
ਮਤਲਬ ਠੁੱਕ ਗਿਆ।
ਅਸੀਂ ਅੱਗੇ ਟਰੈਕਿੰਗ ਕਰਦੇ ਕਰਦੇ ਆ ਰਹੇ ਹਾਂ ਤੇ ਇੱਥੇ ਤਿੰਨ ਪੁਆਇੰਟ ਹੋਰ ਨੇ ਦੇਖਣ ਵਾਲੇ। ਇੱਧਰ ਤੋਂ ਟਰੈਕਿੰਗ ਕਰਕੇ ਅਸੀਂ ਜਾ ਰਹੇ ਹਾਂ ਤੁਰ ਕੇ। ਇੱਥੇ ਯਾਰ ਬਹੁਤ ਜਾਨ ਖਾਂਦੇ ਆ, ਕਹਿੰਦੇ ਇਹਦੇ ਤੇ ਬਹਿ ਜਾਓ, ਉਹਦੇ ਤੇ ਬਹਿ ਜਾਓ, ਆਪ ਇੰਨੇ ਪੈਸੇ ਲਵਾਂਗੇ, ਇੰਨੇ ਲਵਾਂਗੇ। ਇੱਦਾਂ ਸਾਨੂੰ ਵਰਥ ਹੀ ਨਹੀਂ ਲੱਗਿਆ, ਅਸੀਂ ਤੁਰ ਕੇ ਚੱਲੇ। ਨਾਲੇ ਤਾਂ ਟਰੈਕਿੰਗ ਹੋ ਜੂ, ਨਾਲੇ ਹੌਲੀ ਹੌਲੀ ਆਲੇ ਦੁਆਲੇ ਵਾਲੇ ਨਜ਼ਾਰੇ ਦੇਖਦੇ ਜਾਵਾਂਗੇ, ਜਿਵੇਂ ਆਹ ਦੇਖੋ।
ਜਾਂ ਇਦਾਂ ਹੱਥ ਪਾ ਕੇ ਨਾ।
ਸਹੀ ਹੈ।
मौसम काफ़ी ख़राब हो चुका है। कोई कोड किरला, कोई केकड़ा, कोई सांप सूप मिल जाए तो तीन चार बंदे हम खा सकते हैं। तड़का, प्याज, लहसुन लगा के हम खा सकते हैं।
ਚਾਰੋਂ ਤਰਫ ਕੋਰਾ ਹੀ ਕੋਰਾ।
काफ़ी ख़राब हो चुका है।
ਹਾਂ, ਇਹ ਸਾਹਮਣੇ ਜਿਹੜਾ ਆਪਾਂ ਨੂੰ ਗਲੇਸ਼ੀਅਰ ਦਿਖ ਰਿਹਾ, ਇੱਕ ਬਾਈ ਨੇ ਦੱਸਿਆ ਕਿ ਗਰਮੀਆਂ ਵੀ ਪੈ ਜਾਣ ਚਾਹੇ ਸਰਦੀਆਂ ਵੀ ਪੈ ਜਾਣ, ਗਲੇਸ਼ੀਅਰ ਇਦਾਂ ਦਾ ਇਦਾਂ ਹੀ ਰਹਿੰਦਾ, ਇਹ ਪਿਘਲਦਾ ਨਹੀਂ ਕਦੇ ਵੀ। ਇਹ ਸਾਹਮਣੇ ਜਿਹੜਾ ਆਪਾਂ ਨੂੰ ਦਿਖ ਰਿਹਾ ਸਕਰੀਨ ਤੇ। ਇੱਥੇ ਅੱਗੇ ਆ ਕੇ ਕਾਫੀ ਦੁਕਾਨਾਂ ਲੱਗੀਆਂ ਨੇ, ਮੈਗੀ ਵਗੈਰਾ, ਚਾਹ, ਕਾਵਾ, ਛੱਲੀ, ਤੁਸੀਂ ਕੁਝ ਵੀ ਖਾ ਸਕਦੇ ਹੋ। ਇੱਥੇ ਘੋੜੇ ਸਟੈਂਡ ਤੇ ਲਾਤੇ। ਆਹ ਦੇਖੋ, ਆਲੇ ਦੁਆਲੇ ਵਾਲਾ ਵਿਊ ਦੇਖੋ ਤੁਸੀਂ। ਅਸੀਂ ਪੈਦਲ ਹੀ ਆਏ ਇੱਥੇ ਤੱਕ। ਤੇ ਇੱਧਰ ਦਾ ਬਾਈ ਨੂੰ ਛੱਲੀਆਂ ਦਾ ਕਿਹਾ, ਛੱਲੀ ਬਣਵਾ ਰਹੇ ਇੱਥੋਂ।
भैया, इसको kashmir में क्या बोलते हैं? भुट्टा।
भुट्टा, भुट्टा, हम भी भुट्टा बोलते हैं सर।
भुट्टा।
आप क्या बोलते हैं?
ਛੱਲੀ।
हम भी भुट्टा ही बोलते हैं, छल्ली बोल देते हैं, भुट्टा ही बोल देते
छली भी बोलते हैं, भुट्टा भी बोलते हैं।
ਪੰਜਾਬੀ ਛੱਲੀ ਬੋਲਤੇ ਹੈ ਪੰਜਾਬ ਸੇ।
मीठा होता है सर, ये बहुत मीठा होता है।
ਇਹ ਬਰਫ਼ ਤੇ ਤੁਰਨ ਵੇਲੇ ਬਹੁਤ ਧਿਆਨ ਨਾਲ ਤੁਰਨਾ ਪੈਂਦਾ, ਕਿਉਂਕਿ ਇੱਥੇ ਮੈਂ ਹੁਣੀ ਚਾਲੀ ਪੰਜਾਹ ਜਾਣੇ ਤਿਲਕ ਤਿਲਕ ਕੇ ਡਿੱਗਦੇ ਦੇਖੇ ਨੇ। ਜਿੱਥੋਂ ਬਰਫ਼ ਪੱਕੀ ਹੁੰਦੀ ਉੱਥੇ ਬੜਾ ਨੁਕਸਾਨ ਆ, ਜਿੱਥੇ ਬਾਰ-ਬਾਰ ਲੋਕੀ ਜਾਂਦੇ ਨੇ। ਕੱਚੀ ਬਰਫ਼ ਫਿਰ ਵੀ ਠੀਕ ਆ। ਸੋਨਮਾਰਗ 'ਚ ਅਸੀਂ ਘੁੰਮ ਕੇ ਹੁਣ ਅਸੀਂ ਵਾਪਸ ਚੱਲੇ ਹਾਂ, ਦੋ ਕੁ ਵੱਜ ਚੁੱਕੇ ਨੇ। ਤੇ ਬਾਕੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਜ਼ਿੰਦਗੀ 'ਚ ਪਹਿਲੀ ਵਾਰੀ ਇਹੋ ਜਿਹੀ ਚੀਜ਼ ਦੇਖੀ ਆ। ਮੈਂ ਕਹੂੰਗਾ ਸੋਨਮਾਰਗ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਲੱਗਿਆ। ਬਰਫ਼ ਵੀ ਬਹੁਤ ਆ, ਜਿਵੇਂ ਸੋਚ ਕੇ ਆਏ ਸੀ ਉਹ ਚੀਜ਼ ਮਿਲ ਗਈ ਇੱਥੇ। ਸਾਨੂੰ ਇੱਦਾਂ ਸੀਗਾ ਵੀ ਜਨਵਰੀ ਦੇ ਐਂਡ 'ਚ ਜਾਂ ਫਰਵਰੀ ਦੇ ਵਿੱਚ ਬਰਫ਼ ਪੈਂਦੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਹੁੰਦੀ ਹੈ, ਪਰ ਠੀਕ ਆ ਫਿਰ ਵੀ ਫਰਵਰੀ ਦੇ ਵਿੱਚ, ਜਨਵਰੀ ਦੇ ਐਂਡ ਤੱਕ ਬਰਫ਼ ਹੋਰ ਵੀ ਬਹੁਤ ਜ਼ਿਆਦਾ ਪੈ ਜਾਣੀ ਆ। ਮਾਰਗ ਦੇ ਵਿੱਚ ਨਜ਼ਾਰੇ ਲੈ ਕੇ ਅਸੀਂ ਹੁਣ ਵਾਪਸ ਚੱਲੇ ਆ ਤੇ ਅਸੀਂ ਉਹ ਉਸੇ ਗੇਟ ਮੂਹਰੇ ਆ ਗਏ ਆ ਜਿੱਥੋਂ ਅਸੀਂ ਤੁਰੇ ਸੀਗੇ ਤੇ ਜਿੱਥੋਂ ਅਸੀਂ ਸਨੋ ਕਾਰ ਚੱਕਣੀ ਹੈ। ਹੁਣ ਅਸੀਂ ਚੱਲਦੇ ਹਾਂ ਵਾਪਸ। ਸੋਨਮਾਰਗ ਦੇ ਰੰਗ ਬਹੁਤ ਸੋਹਣੇ ਲੱਗੇ, ਮਿਲਦੇ ਹਾਂ ਫੇਰ ਕਦੇ। ਸੋਨਮਾਰਗ ਬਾਏ ਬਾਏ। ਬਸ ਇਹ ਵਾਲੇ ਸਕੂਟਰਾਂ ਤੇ ਹੁਣ ਆਪਾਂ ਵਾਪਸ ਜਾਣਾ ਜਿਹੜੇ ਆਪਾਂ ਨੂੰ ਛੱਡ ਕੇ ਗਏ ਸੀਗੇ। ਇਹਨਾਂ ਤੇ ਆਪਾਂ ਨੂੰ ਦੁਬਾਰਾ ਬਹਿਨੇ ਆ ਤੇ ਉੱਥੇ ਹੀ ਆਪਾਂ ਨੂੰ ਲੈ ਜਾਣਗੇ ਵਾਪਸ। ਜਿੱਥੋਂ ਅਸੀਂ ਸਨੋ ਬਾਈਕ ਕੀਤੀ ਸੀ ਉੱਥੇ ਅਸੀਂ ਵਾਪਸ ਆ ਗਏ ਆ। ਉੱਥੋਂ ਦਾ ਵਿਊ ਆ ਸੋਨਮਾਰਗ ਦਾ ਬਾਹਰੋਂ, ਜਿੱਥੇ ਅਸੀਂ ਸਨੋ ਬਾਈਕ ਕਰਕੇ ਗਏ ਸੀਗੇ। ਉਹ ਦੇਖੋ, ਆਲੇ ਦੁਆਲੇ ਦਾ ਤੁਹਾਨੂੰ ਵਿਊ ਦਿਖਾ ਦਿੰਨਾ। ਤੇ ਇੱਧਰ ਸੜ- ਇੱਧਰ ਸੜਕ ਤੇ ਦੁਕਾਨਾਂ ਵੀ ਲੱਗੀਆਂ ਹੋਈਆਂ, ਤੁਸੀਂ ਖਾ ਪੀ ਸਕਦੇ ਹੋ। ਉੱਥੇ ਰਹਿਣ ਸਹਿਣ ਦਾ ਵੀ ਹੈਗਾ। ਹੁਣ ਇਹ ਰਹਿਣ ਸਹਿਣ ਦਾ ਕਿੱਦਾਂ ਮਹਿੰਗੇ ਹੋਣਗੇ ਹੋਟਲ ਖੈਰ, ਕਿਉਂਕਿ ਸੋਨਮਾਰਗ ਦੇ ਜਮਾਂ ਕੋਲ ਨੇ। ਤੇ ਇੱਥੇ ਤੱਕ ਸਾਰੇ ਪਾਸੇ ਬਰਫ ਹੀ ਬਰਫ ਦੀ ਆ। ਪਾਣੀ ਵਗ ਰਿਹਾ, ਇੱਥੇ ਖੜ ਕੇ ਅਸੀਂ ਆਂਡੇ ਉਬਾਲਣ ਲੱਗੇ ਆ। ਦੇਖੋ, ਬਰਫ ਬਰਫ ਇਕੱਠੀ ਕਰ ਕਰਕੇ ਬਰਫ ਇਕੱਠੀ ਕਰ ਕਰਕੇ ਅਸੀਂ ਡੋਂਗਾ ਭਰਨ ਲੱਗੇ ਹੋਏ ਆ। ਕਹਿੰਦੇ ਬਰਫ 'ਚ ਹੀ ਆਂਡੇ ਉਬਾਲਣੇ ਆ ਅੱਜ। ਆਂਡਿਆਂ ਦੀ ਟਰੇ ਹਾਲੇ ਕੱਲ ਆਂਡੇ ਬਚ ਗਏ ਸੀਗੇ, ਵੀਹ ਘੰਟੇ ਹੈਗੇ ਸਾਡੇ ਕੋਲ, ਉਬਲੇ ਹੋਏ ਆਂਡੇ ਖਾਵਾਂਗੇ ਅੱਜ। ਨਾਲ ਇੱਥੇ ਪਾਣੀ ਚੱਲ ਰਿਹਾ, ਦੇਖੋ ਕਿੰਨਾ ਸੋਹਣਾ। ਤੇ ਇੱਧਰ ਖੂਬਸੂਰਤ ਵਿਊ ਜਿੱਥੋਂ ਅਸੀਂ ਆਏ ਆ ਤੇ ਇੱਧਰ ਜਿੱਧਰ ਨੂੰ ਅਸੀਂ ਜਾਣਾ। ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ ਇੱਥੇ, ਪਾਣੀ ਦੇਖੋ ਚੱਲਦਾ।
ਇਹ ਸਾਡੀਆਂ ਕੁਰਸੀਆਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਨਜ਼ਾਰੇ ਲੈਂਦੇ ਹੁੰਦੇ ਹਾਂ ਬੈਠ ਬੈਠ ਕੇ।
ਚਾਰ ਆਂਡੇ
ਬਰਫ਼ ਵਾਲੇ ਪਾਣੀ ਦੇ ਵਿੱਚ ਅਸੀਂ ਆਂਡੇ ਉਬਾਲ ਕੇ ਵਿਹਲੇ ਹੋ ਚੁੱਕੇ ਹਾਂ। ਤਕਰੀਬਨ ਅੱਧਾ ਘੰਟਾ ਲੱਗ ਗਿਆ ਸਾਨੂੰ, ਵੈਸੇ ਤਾਂ ਵੀਹ ਕੁ ਮਿੰਟ ਲੱਗਦੇ ਹੁੰਦੇ ਕਿਉਂਕਿ ਇੱਥੇ ਹਵਾ ਚੱਲਦੀ ਸੀਗੀ। ਤੇ ਆਹ ਦੇਖੋ, ਪ੍ਰਦੀਪ ਆਂਡਾ ਛਿੱਲ ਲਿਆ, ਆਂਡੇ ਉੱਬਲ ਚੁੱਕੇ ਨੇ ਸਾਡੇ। ਉਹ ਟਰੇ ਦੇ ਵਿੱਚ ਚਿਣ ਲਏ, ਹੁਣ ਅਸੀਂ ਚੱਲਾਂਗੇ ਗਾਹਾਂ ਨੂੰ। ਬਹੁਤ ਮਜ਼ਾ ਆ ਰਿਹਾ ਅੱਜ ਸੋਨਮਾਰਗ ਘੁੰਮ ਕੇ। ਸੋਨਮਾਰਗ ਘੁੰਮ ਕੇ ਹੁਣ ਅਸੀਂ ਖਾਣ ਲੱਗੇ ਹਾਂ ਰੈਸਟੋਰੈਂਟ ਤੇ ਬੈਠ ਕੇ ਸਬਜ਼ੀ। ਤੇ ਆਪਾਂ ਹੁਣ ਇਸ ਤੋਂ ਬਾਅਦ ਚੱਲਾਂਗੇ ਆਪਣੇ ਹੋਟਲ ਤੇ। ਬਣੀ ਆਪਣੀ ਫੋਟੋ ਦਿਖਾ ਰਿਹਾ ਲੈ ਐਡਿਟ ਕਰਕੇ। ਤੇ ਇਸ ਤੋਂ ਬਾਅਦ ਆਪਾਂ ਹੋਟਲ ਜਾ ਕੇ ਕਰਾਂਗੇ ਰੈਸਟ। ਤੇ ਇੱਥੇ ਹੀ ਕਰਦੇ ਆਪਾਂ ਅੱਜ ਦੀ ਵੀਡੀਓ ਨੂੰ ਸਮਾਪਤ। ਤੇ ਪ੍ਰਦੀਪ, ਚਰਨ, ਹਰਜੀਤ, ਬਨੀ ਤੇ ਮੈਂ, ਬਾਏ ਬਾਏ।